ਇੱਕ ਵਾਰੀ ਸਾਡੀ ਮਾਨਸਾ ਮੈਂ ਅ, ਸੀਗਾ ਐਸਐਚਓ ਹੁੰਦਾ ਸੀਗਾ, ਸਾਡੀ ਕ੍ਰਾਈਮ ਮੀਟਿੰਗ ਚੱਲੀ ਹੈ ਨਾ, ਕ੍ਰਾਈਮ ਮੀਟਿੰਗ ਸ਼ੁਰੂ ਹੋਣ ਵਾਲੀ ਸੀਗੀ।
ਅੱਛਾ।
ਤਾਂ ਸਾਡੇ ਇੱਕ ਦੋ ਮੁਲਾਜ਼ਮ ਜਿਹੜੇ, ਇੱਕ ਹੈੱਡ ਕਲਰਕ ਸੀਗਾ, ਇੱਕ ਮੁੰਡਾ ਹੋਰ ਸੀਗਾ, ਟੈਕਨੀਕਲ ਸਟਾਫ ਸੀ, ਉਹਨਾਂ ਦੋਨਾਂ ਦੀ ਡੈਥ ਹੋ ਗਈ, ਐਕਸੀਡੈਂਟ 'ਚ ਮਰ ਗਿਆ ਇੱਕ, ਇੱਕ ਨੂੰ ਸ਼ਾਇਦ ਕੋਈ ਹੋਰ ਬਿਮਾਰੀ ਸੀ, ਅਚਾਨਕ ਹੀ ਡੈਥ ਹੋ ਗਈ।
ਹਾਂ। ਓਕੇ।
ਤਾਂ ਅਸੀਂ ਜੀ ਉਹਦਾ ਦੋ ਮਿੰਟ ਦਾ ਮੌਨ ਰੱਖਿਆ ਮੀਟਿੰਗ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਐਸਐਸਪੀ ਸਾਹਿਬ ਨੇ ਉਹਨੂੰ ਜਿਵੇਂ ਸ਼ਰਧਾਂਜਲੀ ਦਿੱਤੀ ਵੀ ਇਹ ਬੜੇ ਚੰਗੇ ਚੰਗੇ ਮੁਲਾਜ਼ਮ ਸੀਗੇ, ਬਹੁਤ ਵਧੀਆ ਕੰਮ ਸੀ ਇਹਨਾਂ ਦਾ, ਇਹਨਾਂ ਨੇ ਕਦੇ ਕੋਈ ਸ਼ਿਕਾਇਤ ਨਹੀਂ ਆਈ, ਕੋਈ ਕਰਪਸ਼ਨ ਨਹੀਂ ਕਰਦੇ ਸੀ।
ਹਾਂਜੀ। ਹੂੰ, ਨੈਚੁਰਲੀ। ਹਾਂ ਹਾਂ ਹਾਂ।
ਤਾਂ ਅਖੀਰ 'ਚ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਦੋ ਸਾਡੇ ਮੁਲਾਜ਼ਮ ਗਏ ਆ, ਇਹਨਾਂ ਦੇ ਜਾਣ ਨਾਲ ਸਾਡਾ ਸਾਡੇ ਡਿਪਾਰਟਮੈਂਟ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਹੂੰ। ਹਾਂ।
ਤੇ ਚਲੋ ਜੀ ਮੀਟਿੰਗ ਹੋ ਗਈ। ਮੀਟਿੰਗ ਤੋਂ ਬਾਅਦ ਅਹ, ਤੁਹਾਨੂੰ ਪਤਾ ਕ੍ਰਾਈਮ ਮੀਟਿੰਗ ਤੋਂ ਬਾਅਦ ਜਿਹੜੇ ਸਸਪੈਂਡ ਹੁੰਦੇ ਨੇ ਉਹਨਾਂ ਦੀ ਪੇਸ਼ੀ ਹੁੰਦੀ ਹੈ, ਸਸਪੈਂਡ ਜਿਹੜੇ ਮੁਲਾਜ਼ਮ ਹੁੰਦੇ ਆ, ਉਹ ਸਸਪੈਂਡ ਮੁਲਾਜ਼ਮ ਸ਼ੁਰੂ ਹੋਣਗੇ ਪੇਸ਼ ਹੋਣੇ, ਕੋਈ ਕਿ- ਕਿਸੇ 'ਚ ਕੀ- ਕਿੱਦਾਂ ਹੋਇਆ।
ਹਾਂ, ਪੇਸ਼ੀਆਂ ਹੁੰਦੀਆਂ, ਹਾਂ, ਪੇਸ਼ੀਆਂ ਹੁੰਦੀਆਂ। ਹੂੰ।
ਅਖੀਰ ਨੂੰ ਤਿੰਨ ਚਾਰ ਸ਼ਰਾਬੀ ਸੀ ਜਿਹੜੇ ਚੱਕ ਚੱਕ ਕੇ ਲਿਆਉਂਦੇ ਹੁੰਦੇ ਸੀ ਨਾ, ਉਹ ਸਸਪੈਂਡ ਹੋਏ ਹੋਏ ਸੀਗੇ ਤੇ ਉਹ ਉਹਨਾਂ ਦੀ ਪੇਸ਼ੀ ਸ਼ੁਰੂ ਹੋ ਗਈ ਨਾ।
ਅੱਛਾ।
ਤੇ
ਕਈ ਤਾਂ ਇਹੋ ਜਿਹੇ ਵੀ ਹੁੰਦੇ ਸੀ ਜਿਨ੍ਹਾਂ ਦੀ ਤਨਖਾਹ ਵੀ ਬੰਦ ਹੁੰਦੀ ਸੀ।
ਹਾਂ ਹਾਂ ਤਾਂ ਉਹ ਸਾਡੇ ਇੱਕ ਡੀਐਸਪੀ ਹੁੰਦਾ ਸੀ ਰਮਾਣਾ, ਕਹਿੰਦਾ ਜਨਾਬ ਆਪਾਂ ਐਂ ਕਰੀਏ ਵੀ ਇਹਨਾਂ ਦੀ ਤਨਖਾਹ ਜਿਹੜੀ ਹੈ ਨਾ ਇਹਨਾਂ ਨੂੰ ਨਾ ਦਈਏ, ਇਹਨਾਂ ਦੀ ਘਰ ਵਾਲੀਆਂ ਨੂੰ ਦੇ ਦਿਆ ਕਰੀਏ, ਵੀ ਜੇ ਇਹਨੂੰ ਤਨਖਾਹ ਮਿਲਦੀ ਰਹੀ, ਐਂ ਸ਼ਰਾਬ ਪੀਂਦੇ ਰਹੇ ਤਾਂ ਮਰ ਜਾਣਗੇ, ਤੇ ਸ਼ਰਧਾਂਜਲੀ ਇਹਨਾਂ ਨੂੰ ਦੇਣੀ ਪਊਗੀ, ਤੇ ਇਹਨਾਂ ਨੂੰ ਕਹਿਣਾ ਵੀ ਇਹ- ਇਹਨਾਂ ਬਾਰੇ ਵੀ ਇਹੀ ਕਹਿਣਾ ਪਊ ਵੀ ਇਹਨਾਂ ਦੇ ਜਾ- ਜਾਣ ਨਾਲ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਅੱਛਾ। ਹਾਂ। ਅੱਛਾ ਅੱਛਾ। ਹਾਂ। ਹਾਂਜੀ। ਹਾਂ। ਇਹਨਾਂ ਨੂੰ
ਕਹਿਣਾ ਇਹਨਾਂ ਬਾਰੇ ਵੀ ਐਂ ਪਊ ਆਪਾਂ ਨੂੰ ਵੀ ਇਹਨਾਂ ਦੇ ਜਾਣ ਨਾਲ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਅੱਛਾ, ਪ- ਪ- ਪੱਕੀ ਗੱਲ ਹੈ। ਪੱਕੀ ਗੱਲ ਹੈ।